ਜਿਹਦਾ ਮਾੜਾ ਮੋਟਾ ਨਾਮ ਹੋਵੇ ਤੇ ਜਿਹਨੂੰ ਮਾੜਾ ਮੋਟਾ ਦੋ ਰੁਪਈਏ ਕੋਈ ਕਮਾ ਲੇ।
ਹਾਂਜੀ।
ਜਿਹੜਾ ਆਪਾਂ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ, ਇਹਨਾਂ ਦਾ ਕੋਈ ਚੈਨਲ ਜਿਹਾ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ, ਇਹਨੂੰ ਸਾਡੀ ਵਾਰਨਿੰਗ ਹੈ ਵੀ ਮਿੱਤਰਾ, ਇਕੱਲੇ ਪੰਜਾਬ 'ਚ ਨਹੀਂ, ਹਰਿਆਣਾ, ਰਾਜਸਥਾਨ ਇਹ ਵੀ ਸਾਨੂੰ ਦੱਸਦਾ, ਠੀਕ ਹੈ ਨਾ? ਤੇ ਵੀ ਆਹ ਗੰਦ ਜਿਹਾ ਪਾਉਣੋਂ ਹਟਦਾ, ਆਪਦੀ ਜਨਾਨੀ ਨਾਲ ਗਲਤ ਹਰਕਤਾਂ ਜਿਹੀਆਂ ਕਰਨੋਂ ਹਟਦਾ, ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ, ਠੀਕ ਹੈ ਨਾ? ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ। ਇਹ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ, ਤੂੰ ਆਪਦੀਆਂ ਚੰਗੀਆਂ ਵੀਡੀਓ ਪੇਸ਼ ਕਰ, ਲੋਕਾਂ ਨੂੰ ਚੰਗੀ ਸੇਧ ਦੇ, ਠੀਕ ਹੈ? ਆਪਦੀਆਂ ਚੰਗੀਆਂ ਵੀਡੀਓ ਬਣਾ। ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪਦੀ ਜਨਾਨੀ ਦੀਆਂ ਗੰਦੀਆਂ ਜਿਹੀਆਂ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ, ਇਹ ਮਿੱਤਰ ਇਹਨੂੰ ਬੰਦ ਕਰ ਦੇ, ਠੀਕ ਹੈ ਨਾ? ਤੇ ਮਾਫੀ ਵਾਲੀ ਵੀਡੀਓ ਪਾ ਦੇ।
ਤੇ ਜਿਹਦਾ ਮਾੜਾ ਮੋਟਾ ਨਾਮ ਹੋਵੇ ਤੇ ਜਿਹਨੂੰ ਮਾੜਾ ਮੋਟਾ ਦੋ ਰੁਪਈਏ ਕੋਈ ਕਮਾ ਲੇ, ਦੁਨੀਆ ਉਹਦੇ ਤੇ ਲੱਗਣ ਲੱਗ ਜਾਂਦੀ ਹੈ।
ਉਹ ਘੁੱਸਿਆ, ਦੁਨੀਆ ਤੈਨੂੰ ਕੰਮਾਂ ਤੋਂ ਨਹੀਂ ਰੋਕਦੀ, ਦੁਨੀਆ ਤੈਨੂੰ ਜਨਾਨੀ ਦਿਖਾਉਣ ਤੋਂ ਰੋਕਦੀ ਆ।
ਬਾਤ ਤਾਂ ਸਹੀ ਹੈ।
ਸਮਝ ਜਾ ਸਾਲਿਆ ਡੰਗਰਾ ਜਿਹਾ, ਤੂੰ ਦਿਖਾਉਣਾ ਕੀ ਚਾਹੁੰਦਾ ਹੁੰਦਾ ਤੇ ਬਲੌਗ ਤੇਰੇ ਦਾ ਕੀ ਮਕਸਦ ਆ? ਜਨਤਾ ਨੂੰ ਸਾਰਾ ਕੁਝ ਪਤਾ ਵਾ, ਫੇਰ ਤੂੰ ਆ ਕੇ ਇੱਥੇ ਸਿਆਣਪਾਂ ਦੇਣ ਲੱਗ ਜਾਂਦਾ। ਜਨਤਾ ਕਿਹੜਾ ਫੁੱਦੂ ਆ ਸਾਲੀ? ਤੇ ਰਹੀ ਗੱਲ ਨਾਮ ਬਣਾਉਣ ਨੂੰ, ਕਿਹੜਾ ਤੂੰ ਜੱਸਾ ਭੱਟੀ ਆ? ਇਹ ਤੇਰਾ ਬੜਾ ਵਧੀਆ ਤਰੀਕਾ ਲੱਭਿਆ ਨਾਮ ਬਣਾਉਣ ਵਾਲਾ, ਘਰ ਵਾਲੀ ਦਿਖਾਓ ਤੇ ਨਾਮ ਬਣਾਓ। ਲੱਗਿਆ ਰਹਿ ਤੂੰ ਇਸ ਫੀਲਡ ਦੇ ਵਿੱਚ, ਬਹੁਤ ਪਿੱਛੇ ਜਾਵੇਂਗਾ।
ਦੁਨੀਆ ਸੋਚਦੀ ਆ ਵੀ ਕੋਈ ਨਾ ਕੋਈ ਨੈਗੇਟਿਵ ਪੁਆਇੰਟ, ਕੋਈ ਨਾ ਕੋਈ ਨੈਗੇਟਿਵ ਗੱਲ, ਕੋਈ ਨਾ ਕੋਈ ਇਹਦੇ ਬਾਰੇ ਕੋਈ ਨੈਗੇਟਿਵ ਥਾਟ ਬਣਾ ਕੇ ਪੇਸ਼ ਕੀਤਾ ਜਾਵੇ, ਵੀ ਇਹਦੀ ਛਵੀ ਨੂੰ ਖਰਾਬ ਕੀਤਾ ਜਾਵੇ।
ਹੈ ਸਾਲਾ ਗੁੱਸਾ ਕਰਦਾ ਨਾ ਗੁੱਸੀਆਂ ਗੱਲਾਂ ਵੀ ਪੇਸ਼ ਕਰਨ ਨੂੰ ਤੂੰ ਕਿਹੜਾ ਮਸ਼ਹੂਰ ਹਸਤੀ ਆ ਕੋਈ? ਪਤਾ ਹੀ ਆ ਤੇਰਾ ਜਨਤਾ ਨੂੰ ਵੀ ਕਿੱਡੀ ਕੁ ਹਸਤੀ ਆ ਤੂੰ। ਰਹੀ ਗੱਲ ਤੇਰੀ ਛਵੀ ਖਰਾਬ ਕਰਨ ਨੂੰ, ਤੂੰ ਕਿਹੜਾ ਸਾਲਾ ਹੀਰ ਰਾਂਝੇ ਦੀ ਕਹਾਣੀ ਆ ਵੀ ਜਿਹੜੇ ਤੇਰੇ ਤੇ ਕੋਈ ਮਿੱਟੀ ਪਾ ਦੂ? ਪਤਾ ਹੀ ਜਨਤਾ ਨੂੰ ਦਿਖਾਉਣੀ ਆ ਤਾਂ ਜਨਾਨੀ ਆ, ਜਨਾਨੀ ਵੀ ਸਾਲਾ ਕਾਹਦੀ ਦਿਖਾਉਂਦਾ? ਜਨਾਨੀ ਦੇ ਦੁੱਧ ਵਾਲੇ ਥਣ ਦਿਖਾਉਂਦਾ ਰਹਿਣਾ ਸਾਰਾ ਦਿਨ।
Excuse me, please stop it.
ਤੇ ਸਾਲਾ ਕੁਸਿਆ ਜੀ ਕਮਾਈ ਕੀ ਕਰਨੀ ਆ ਜਿਹੜੀ ਤੂੰ ਜਨਾਨੀ ਦਿਖਾ ਕੇ ਕਮਾਉਣਾ? ਇੱਕ ਤਾਂ ਬੰਦਾ ਹੁੰਦਾ ਜਨਾਨੀ ਦੇ ਨਾਲ ਕੰਟੈਂਟ ਬਣਾਉਂਦਾ, ਤੂੰ ਤਾਂ ਸਾਲਾ ਕੰਟੈਂਟ ਹੀ ਅਡਲਟ ਬਣਾਉਣ ਲੱਗ ਗਿਆ। ਬੱਚਿਆਂ ਤੋਂ ਸਾਲਾ ਦਿਖਾਉਣ ਵਾਲਾ ਹੀ ਨਹੀਂ ਹੈਗਾ ਇਹ ਕੰਟੈਂਟ।
कैसे कैसे लोग रहते हैं यार यहाँ पर।
ਤਾਂ ਇਸ ਕਰਕੇ ਮੈਂ ਦੁਨੀਆ ਬਾਰੇ ਬਹੁਤ ਘੱਟ ਅਸੀਂ ਸੋਚਦੇ ਹਾਂ। ਅਸੀਂ ਸਿਰਫ ਇੰਨਾ ਕੁ ਸੋਚਦੇ ਹਾਂ ਵੀ ਥੋੜ੍ਹਾ ਜਿਹਾ ਬੱਚਿਆਂ ਵਾਸਤੇ ਕੁਛ ਕਰ ਦਈਏ, ਵੀ ਪਰਿਵਾਰ ਸੁਖਮਈ ਜੀਵਨ।
ਤੁਸੀਂ ਦੁਨੀਆ ਬਾਰੇ ਕੁਛ ਨਹੀਂ ਸੋਚਦੇ। ਅੱਜ ਜਿੰਨਾ ਕੁਛ ਤੁਸੀਂ ਦਿਖਾਉਣਾ ਚਾਹੁੰਦੇ ਹੋ, ਇਹ ਸਾਰਾ ਦੁਨੀਆ ਬਾਰੇ ਸੋਚ ਕੇ ਵਰਤਦਾ ਵਾ। ਇਹ ਤੈਨੂੰ ਵੀ ਪਤਾ ਵੀ ਜਨਤਾ ਦੇਖ ਕੇ ਹਿਲਾਉਣ ਨੂੰ ਫਿਰਦੀ ਆ। ਤੇ ਰਹੀ ਗੱਲ ਸਾਲਿਆ ਤੂੰ ਸਾਰੇ ਦਾ ਸਾਰਾ ਨੈਗੇਟਿਵ ਆ, ਤੇਰੀ ਕੋਈ ਗੱਲ ਪੋਜ਼ਿਟਿਵ ਹੁੰਦੀ ਆ ਇੱਥੇ ਜਨਤਾ ਨੂੰ ਕੋਈ ਸੇਧ ਦੇਣ ਵਾਲੀ ਗੱਲ ਤੈਂ ਕਦੇ ਕਰੀ ਆ? ਤੇ ਰਹੀ ਜਨਾਨੀ ਵਾਲੇ ਸਿਰ ਤੋਂ ਢਿੱਡ ਭਰਨ ਵਾਲੇ ਸੂਰਬੀਰ ਯੋਧਾ, ਅੱਜ ਕੱਲ੍ਹ ਦੇਖ ਲਓ ਕਿਹੜੀਆਂ ਗੱਲਾਂ ਤੇ ਤੁਰੇ ਹੋਏ ਨੇ, ਵੀ ਆਪਦੇ ਆਪ ਨੂੰ ਤਾਂ ਸਟਾਰ ਹੀ ਸਮਝਣ ਲੱਗ ਗਏ ਇਹ। ਜਿੰਨੇ ਮਰਜ਼ੀ ਬੋਲੀ ਚੱਲ, ਕੁੱਲ ਮਿਲਾ ਕੇ ਤਾਂ ਤੂੰ ਬਕਵਾਸ ਹੀ ਕਰਦਾ ਹਾਂ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ।
ਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਲੈ ਕੁਸਾ ਫੇਰ ਪਤਾ ਕੀ ਕਰਨਾ ਵੀ ਦੁਨੀਆ ਸਾਡੇ ਬਾਰੇ ਗਲਤ ਸੋਚਦੀ ਆ। ਤੁਸੀਂ ਆ ਵੀਡੀਓ ਦੇਖੋ, ਇਹਦੀ ਕੋਈ ਸਾਲੀ ਤੁੱਕ ਬਣੀ ਹੈ ਕੀ? ਮੇਰੇ ਸਾਲੇ ਦਾ ਨੂਰ ਦੀ ਮੰਮੀ ਦੀਆਂ ਲਾਈਟਾਂ ਮੈਂ ਹੁੰਦਾ ਰਹਿੰਦਾ, ਸਾਲੇ ਸਿੱਧੀ ਅੱਖਾਂ 'ਚ ਵੱਜਦੀਆਂ ਨੇ। ਜਨਤਾ ਫਿਰ ਆਪ ਹੀ ਦੇਖਦੀ ਆ, ਅੱਖਾਂ 'ਚ ਤਾਂ ਸਾਲੇ ਲਾਈਟਾਂ ਆਪ ਮਾਰਦੇ ਨੇ ਇਹ। ਫਿਰ ਤਾਂ ਹੀ ਤਾਂ ਕਹਿੰਦੇ ਹੁੰਦੇ ਆ, ਗਾਣਾ ਜਾਏ ਤਾਂ ਦਾ ਤੇ ਮੰਮਾ ਨੂਰ ਦੀ ਮੰਮੀ ਦਾ, ਇਹ ਦੋਨੇ ਚੀਜ਼ਾਂ ਮਸ਼ਹੂਰ ਨੇ। ਦਿਖਾਉਣਾ ਵਾ ਇਹਨਾਂ ਨੂੰ ਪਤਾ ਵਾ ਕਿਵੇਂ ਕੀ ਚੀਜ਼ ਆ। ਜਿੰਨਾ ਇਹ ਸਾਲੀ ਰੱਸੀ ਲੈ ਕੇ ਟੱਪਦੀ ਆ, ਇਹ ਸੰਦ ਤੇ ਵੇ ਕਿ ਇੰਨਾ ਟੱਪ ਲਿਆ ਕਰੇ। ਕੱਲ ਆ ਕੁੱਸੇ ਨੂੰ ਵੀਡੀਓ ਨਾ ਪਾਉਣੀਆਂ ਪੈ ਜਾਣ ਫਿਰ ਨਵੀਆਂ।
ਉਹ ਜੀ ਜਿਉਂ ਹੀ ਬਾਲਣ ਦੀ ਸ਼ੋਰਟੇਜ ਆਈ, ਐਤਕੀ ਬਾਲਣ ਬਿਲਕੁਲ ਨਹੀਂ ਮਿਲਿਆ, ਲੱਕੜਾਂ ਲੁੱਕੜਾਂ ਹੈ ਨਹੀਂ, ਨਰਮਾ ਨੁਰਮਾ ਲੋਕਾਂ ਨੇ ਘੱਟ ਬੀਜਿਆ ਗਾ, ਤੇ ਆਹ ਗੀਜ਼ਰ ਲਵਾ ਲਿਆ ਆਪਾਂ।
ਲੈ ਵਿੱਚ ਲੈਣੀ ਦਾ ਬੋਲਦਾ ਤਾਂ ਏਦਾਂ ਵਾ ਜਿੱਦਾਂ ਨੇ ਮੂੰਹ ਚ ਬੇਨੇ ਸੰਦ ਬਾਹਰ ਕੱਢਿਆ ਹੁੰਦਾ ਵਾ। ਭਰਾਵਾ ਗੀਜ਼ਰ ਛੱਡ, ਤੂੰ ਤਾਂ ਸੋਲਰ ਵਾਲਾ ਗੀਜ਼ਰ ਵੀ ਲਵਾ ਸਕਦਾ। ਤੇਰੇ ਕੋਲ ਤਾਂ ਪੈਸੇ ਕਮਾਉਣ ਦੀ ਮਸ਼ੀਨ ਹੈਗੀ ਆ। ਤੂੰ ਤਾਂ ਇਹਦੇ ਨੂਰ ਦੀ ਮੰਮੀ ਦੀ ਹੈਡਲਾਈਟਾਂ ਜਾਂ ਹੀ ਅੱਖਾਂ 'ਚ ਮਾਰ ਕੇ ਬਥੇਰੇ ਪੈਸੇ ਕਮਾ ਲੈਣਾ। ਬਾਕੀ ਇਹ ਸ਼ਖਸ ਬਾਡੀ ਦਿਖਾ ਕੇ ਗੀਜ਼ਰ ਲੈ ਆਇਆ ਤੇ ਸਾਲੇ ਨੇ ਬਾਡੀ ਦਿਖਾ ਕੇ ਨਾ ਨੂਰ ਦੀ ਮੰਮੀ ਦੀ ਤੇ ਵੀਹ ਕਿੱਲੇ ਬਣਾ ਲਏ ਇਸਨੇ। ਬਾਕੀ ਟੈਨਸ਼ਨ ਨਾ ਲੈ, ਸਾਰਾ ਕੁਝ ਲੱਗ ਜਾਣਾ ਤੇਰੇ ਘਰ ਦੇ ਅੰਦਰ। ਏਦਾਂ ਹੀ ਮਨੋਰੰਜਨ ਕਰਦਾ ਰਹੇਗਾ ਲੋਕਾਂ ਦਾ, ਬਥੇਰਾ ਪੈਸਾ ਆਊਗਾ ਇਹ ਤਾਂ ਹੋਰ ਤੇਰੇ ਕੋਲੇ।
क्या बात क्या बात करता है यार।
ਨਵਾਂ ਗੀਜ਼ਰ ਲਵਾ ਲਿਆ ਤੇ ਆਹ ਸ਼ਖਸ ਦੇ ਕਹਿਣ ਤੇ ਲਵਾ ਲਿਆ। ਆਹ ਸ਼ਖਸ ਕਹਿੰਦਾ ਵੀ ਗੀਜ਼ਰ ਲਵਾਓ, ਗੀਜ਼ਰ ਲਵਾਓ। ਪਿਛਲੇ ਕਈ ਦਿਨਾਂ ਤੋਂ
ਇਹ ਸ਼ਖਸ ਜਿਹੜਾ ਤੇਰੇ ਕੋਲੇ ਖੜਾ ਹੈ ਤਾਂ ਬਹੁਤ ਕੁਛ ਕਹਿੰਦਾ। ਕੱਲ ਨੂੰ ਇਹ ਕਹੂਗਾ ਵੀ ਰੋਬੋਟ ਲਿਆ ਕੇ ਦੇ ਦੇ, ਵੀ ਤੇਥੋਂ ਤਾਂ ਇਹਦੀ ਲਈ ਨਹੀਂ ਜਾਂਦੀ। ਕੀ ਹੁਣ ਰੋਬੋਟ ਲਿਆ ਕੇ ਦੇ ਦੇਗਾ? ਕਿਉਂਕਿ ਰੋਬੋਟ ਲਿਆਉਣ ਵਾਲਾ ਤਾਂ ਤੇਰੇ ਕੋਲੇ ਬਜਟ ਹੈ ਨਹੀਂਗਾ। ਤੂੰ ਤਾਂ ਸਿਰਫ ਦਿਹਾੜੀ ਤੇ ਦੋ ਮਜ਼ਦੂਰ ਲਿਆ ਸਕਦਾ, ਉਹ ਹੁਣ ਤੂੰ ਸਮਝ ਹੀ ਸਕਦਾ। ਚੱਲ ਹੁਣ ਐਂ ਕਰ, ਨੂਰ ਦੀ ਮੰਮੀ ਨੂੰ ਕਹਿ ਵੀ ਜਲਦੀ ਜਿਹੜੇ ਨਾ ਗੁਫਾ ਵਿੱਚ ਵੀ ਜਾਣਾ ਇਹਨੇ। ਬਾਬਾ ਇਹ ਤਾਂ ਤੁਹਾਡਾ ਜਿਹੜਾ ਹੈਗਾ ਪਿਤਾ ਜੀ ਤੁਹਾਡਾ, ਉਹ ਤੁਹਾਨੂੰ ਉਡੀਕਦਾ ਗੁਫਾ ਦੇ ਅੰਦਰ। ਟਾਈਮ ਨਾਲ ਭੇਜ ਇਹਨੂੰ, ਸਰਵਿਸ ਕਰੂਗਾ ਜਿਹਦੀ।
ਪਿਛਲੇ ਕਈ ਦਿਨਾਂ ਤੋਂ ਮੈਨੂੰ ਇਹੀ ਚੀਜ਼ ਸੁਣਦੀ ਸੀ ਵੀ ਗੀਜ਼ਰ ਲਵਾ ਦਿਓ, ਗੀਜ਼ਰ ਲਵਾ ਦਿਓ, ਠੰਡ ਆ ਗਈ, ਠੰਡ ਆ ਗਈ, ਠੰਡ ਆ ਗਈ।
ਸਾਰਾ ਤੇਰੇ ਦੇ ਅੰਦਰ ਕਰੰਟ ਹੀ ਨਹੀਂ ਹੈਗਾ। ਜਦ ਇਹ ਕਹਿੰਦੀ ਆ ਠੰਡ ਲੱਗਦੀ ਆ, ਸਵੇਰੇ ਤੱਤੀ ਤੱਤੀ ਰਾੜੇ ਦੇ ਹੱਥ ਚ ਫੜਾ ਦਿਆ ਕਰ, ਆਪੇ ਕਹਦੇ ਕਰੂ ਪਰ ਠੰਡ ਨਹੀਂ ਲੱਗਦੀ ਹੈਗੀ।
Excuse me, please stop it.
ਮੈਨੂੰ ਲੱਗਦਾ ਤੇਰਾ ਸਾਲਾ ਖੜਾ ਹੀ ਨਹੀਂ ਹੁੰਦਾ ਤੜਕੇ ਤੜਕੇ। ਔਖਾ ਤੇਰਾ ਤਾਂ, ਤੈਨੂੰ ਤਾਂ ਸਾਲੇ ਸਿਰਾ ਜਿਤਨੇ ਵੀ ਅਸਰ ਨਹੀਂ ਕਰਨਾ। ਤੂੰ ਐਂ ਕਰਿਆ ਕਰ, ਗੁਫਾ ਦੇ ਬਾਬੇ ਕੋਲ ਜਾਇਆ ਕਰ, ਉਹਨੂੰ ਕਹਿ ਦਿਆ ਕਰ ਭਾਈ ਉਹ ਤੁਹਾਨੂੰ ਦੋਨਾਂ ਨੂੰ ਰਾੜ ਫੜਾ ਦਿਆ ਕਰੂ ਗਰਮ ਗਰਮ, ਠੰਡ ਸਾਲੀ ਆਪੇ ਹਟ ਜਾਇਆ ਕਰੂ ਤੁਹਾਨੂੰ ਲੱਗਣ ਤੋਂ। ਲਵਾਉਣਾ ਹੀ ਪੈਣਾ ਸੀ ਐਕਸ ਸ਼ਖਸ ਨੂੰ ਵੀ ਜਿਹੜਾ ਸ਼ਖਸ ਦਾ ਕੋਲੇ ਖੜਾਇਆ, ਇਹਦੇ ਮੰਮੇ ਦਿਖਾ ਕੇ ਤੂੰ ਪੈਸੇ ਕਮਾਏ ਆ। ਬਾਕੀ ਇਹੀ ਸ਼ਖਸ ਆ ਤੇਰਾ ਜਿਹੜਾ ਏਟੀਐਮ ਆ, ਤੈਨੂੰ ਪੈਸੇ ਕੱਢ ਕੱਢ ਦੇਈ ਜਾਂਦਾ। ਆ ਜਿਹੜੇ ਮੰਮਿਆਂ ਦੇ ਵਿਚਾਲੇ ਤਰੇੜ ਆ ਨਾ, ਸੰਦ ਦਾ ਏਟੀਐਮ ਵਾਲੀ ਮਸ਼ੀਨ ਹੀ ਆ, ਜਦੋਂ ਮਰਜ਼ੀ ਇਹਦੇ ਵਿੱਚ ਸੰਦ ਫਸਾ ਕੇ ਪੈਸੇ ਕੱਢ ਲਿਆ ਕਰ।
ਫੇਰ ਕੀ ਕਰਨਾ ਸੀ, ਸੰਤਾਂ ਨੇ ਬਥੇਰਾ ਟਾਲਿਆ, ਬਥੇਰਾ ਟਾਲਿਆ, ਪਰ ਕੁਛ ਵੀ ਨਹੀਂ ਟਲਿਆ, ਗੀਜ਼ਰ ਲਵਾਉਣਾ ਹੀ ਪਿਆ। ਗੀਜ਼ਰ ਲਵਾਤਾ ਤੇ ਮੈਂ ਤੜਕੇ ਦਾ ਨਹਾਤਾ ਨੀਗਾ ਤੇ ਮੈਨੂੰ ਲੱਗਦਾ ਹੁਣ ਗੀਜ਼ਰ ਵਾਲੇ ਤੱਤੇ ਪਾਣੀ ਨਾਲ ਨਹਾਉਣਾ ਪਊਗਾ ਮੈਨੂੰ, ਫੇਰ ਹੀ ਸ਼ਾਂਤੀ ਮਿਲੂਗੀ।
ਹੁਣ ਆ ਗੀਚੇ ਲਵਾਉਣ ਦੇ ਵਿੱਚ ਮਿਹਰਬਾਨੀ ਕਿਹਦੀ ਆ? ਸੰਗਤਾਂ ਦੀ ਮਿਹਰਬਾਨੀ ਆ ਜਾਂ ਫਿਰ ਗੁਫਾ ਵਾਲੇ ਸੰਤਾਂ ਦੀ ਮਿਹਰਬਾਨੀ ਆ ਵੀ ਜਿਹਦੇ ਕੋਲੇ ਤੁਸੀਂ ਤੜਕੇ ਤੜਕੇ ਭੇਜਦਾ ਤੂੰ ਇਹਨੂੰ? ਮੈਨੂੰ ਲੱਗਦਾ ਇਹ ਸਰਵਿਸ ਦੇ ਵੱਟੇ ਤੈਨੂੰ ਉਹਨੇ ਗੀਚੇ ਲਵਾ ਕੇ ਦਿੱਤਾ। ਕਹਿੰਦਾ ਹੋਊਗਾ ਮੇਰੇ ਸਾਲੇ ਦੀ ਨਹਾਉਂਦੀ ਨਹੀਂ ਹੈਗੀ, ਢਿੱਡਲ ਜੀ ਇਹ।
ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਸਾਰਿਆਂ ਨੂੰ। ਦਸ ਵੱਜ ਗਏ ਤੇ ਮਿਸਿਸ ਨੇ ਨਮਕੀਨ ਰਾਈਸ ਬਣਾਏ ਆ।
ਆਹ ਕੀ ਸੀਗਾ? ਮੇਰੇ ਸਾਲੇ ਦੇ ਵੀ ਡੰਗਰ ਜੀ ਨੇ ਖਾ ਕੇ ਅੱਧੇ ਚੌਲ ਉਹਦੇ ਉੱਤੇ ਥੁੱਕ ਤੇ, ਫੇਰ ਕਹਿੰਦੇ ਹੁੰਦੇ ਸਾਲੇ ਪਸ਼ੂ ਨੇ ਇਹ। ਤੇ ਕੁਸਿਆਂ ਸਾਲਿਆਂ ਨੂੰ ਲਿਖਣਾ ਵੀ ਨਹੀਂ ਆਉਂਦਾ। ਦੇਖ ਲਓ ਕੀ ਲਿਖਿਆ ਹੋਇਆ, ਲਬਨ ਵਾਲੇ ਚੌਲ। ਫੇਰ ਕਹਿੰਦੇ ਹੁੰਦੇ ਕੁੱਸੇ ਨੇ। ਇਹ ਇੰਸਟਾਗ੍ਰਾਮ ਤੇ ਗਿਆਨ ਚੋਦਣ ਲੱਗ ਜਾਂਦੇ ਆ। ਤਾਂ ਹੀ ਤਾਂ ਸਾਲਾ ਪੂਸਾ ਕੈਪਸ਼ਨ ਦੇ ਵਿੱਚ ਲਿਖੀ ਫਿਰਦਾ ਲਬਨ ਵਾਲੇ ਚੌਲ। ਸਾਲਾ ਚਟਨੀ ਕੁੱਟੀ ਐ ਸਾਰਾ ਦਿਨ, ਕਦੀ ਇਹਦੀ ਕੁੱਸੀ ਨਾ ਕੁੱਟੀ ਤੂੰ। ਵੀ ਸਾਲਾ ਅੰਨ੍ਹੇ ਨੂੰ ਮੈਸੇਜ ਕਹੀ ਜਾਂਦਾ ਤੇ ਸਾਲਾ ਦੁਨੀਆ ਦਾ ਹਾਸਾ ਨਿਕਲੀ ਜਾਂਦਾ ਜਦ ਇਹਨੂੰ ਮੈਸੇਜ ਕਹਿੰਦਾ ਵਾ ਇਹ।
गजब बेइज्जती है।
ਤੇ ਦਹੀਂ, ਦਹੀਂ ਦੇ ਨਾਲ ਖਾਵਾਂਗੇ, ਰੋਟੀਆਂ ਘੱਟ ਖਾਵਾਂਗੇ ਕਿਉਂਕਿ ਰੋਜ਼-ਰੋਜ਼ ਰੋਟੀ ਤੋਂ ਛੁਟਕਾਰਾ ਪਾਉਣ ਵਾਸਤੇ ਅਸੀਂ ਕਦੇ-ਕਦੇ।
ਤੇ ਨਾਲ ਰੱਖੀ ਹੈ ਦਹੀਂ। ਹਾਂਜੀ। ਤੇ ਹੁਣ ਬਣਾਉਣੀ ਆ ਮੈਂ ਟਮਾਟਰ ਦੀ ਤੇ ਹਰੀ ਗੂੰਦਲੀ ਦੀ ਚਟਨੀ।
ਮੈਨੂੰ ਸਾਲੀ ਸਮਝ ਨਹੀਂ ਆਉਂਦੀ ਇਹਨਾਂ ਨੂੰ ਲਾਈਕ ਕਿਹੜੇ ਕਰਦੇ ਨੇ। ਸਾਲੇ ਨੇ ਖਾ ਖਾ ਕੇ ਢਿੱਡ ਤੇ ਚੱਤੜ ਵੀ ਪਤੀਲੇ ਵਰਗੇ ਕਰੇ ਪਏ ਨੇ। ਨੂਰ ਦੀ ਮੰਮੀ ਨੇ ਤਾਂ ਢਿੱਡ ਬਹੁਤ ਜ਼ਿਆਦਾ ਹੀ ਕੱਢਿਆ ਪਿਆ। ਸਾਲੀ ਨਾਲੇ ਖਾਈ ਜਾਂਦੇ ਹੁੰਦੇ ਆ ਤੇ ਉਸੇ ਕੜਾਹੀ 'ਚ ਸਿੱਟੀ ਜਾਂਦੀ ਹੁੰਦੀ ਆ। ਪਸ਼ੂ ਹੀ ਨੇ, ਖੁਰਲੀ 'ਚ ਸਭ ਕਰੀ ਜਾਂਦੀ ਆ, ਕਦੇ ਇੱਧਰ ਮੂੰਹ ਮਾਰ ਲਿਆ, ਕਦੇ ਉੱਧਰ ਮਾਰ ਲਿਆ, ਬਸ ਉਹੀ ਕੰਮ ਆ। ਸਾਰਾ ਦਿਨ ਸਾਲਿਆਂ ਨੇ ਖਾਣ ਤੇ ਜ਼ੋਰ ਦਿੱਤਾ ਹੋਇਆ। ਨਾਲੇ ਕਿਹਾ ਕਰ ਨੂਰ ਦੀ ਮੰਮੀ ਨੂੰ ਵੀ ਹੈਡਲਾਈਟਾਂ ਨੀਵੀਆਂ ਕਰਕੇ ਰੱਖਿਆ ਕਰੇ, ਸਾਡੀਆਂ ਅੱਖਾਂ 'ਚ ਵੱਜਦੀਆਂ ਨੇ ਸਿੱਧੀਆਂ। ਇਹਦੇ ਉੱਤੇ ਕੋਈ ਪਰਦਾ ਪੁਰਦਾ ਪਾ ਦਿਆ ਕਰ। ਆ ਚੁੰਨੀ ਲਈ ਤਾਂ ਸਾਲਾ ਕੋਈ ਫਾਇਦਾ ਤਾਂ ਹੁੰਦਾ ਨਹੀਂ ਹੈਗਾ ਕਿ ਦਿਖਾਉਣੀ ਹੈ ਤੁਸੀਂ ਮੰਮੀ ਦੀਆਂ ਤਰੇੜਾਂ ਨੇ।
समझ रहे हो? समझ रहे हो आप? समझ रहे हो ना?
ਲਿਆਓ ਕੁੰਡਾ ਲਿਆਓ, ਚਟਨੀ ਮੈਂ ਬਣਾਉਂਗਾ ਪੂਰੇ ਉਤਸ਼ਾਹ ਨਾਲ, ਉਤਸ਼ਾਹ ਨਾਲ ਚਟਨੀ ਬਣਾਉਂਗਾ।
ਬਣਾ ਦੇ, ਮੈਂ ਲਸਣ ਚਿਰ
ਚਟਨੀ ਬਣਾਉਣ ਦਾ ਤਾਂ ਮੈਨੂੰ ਚਾਅ ਚੜ੍ਹ ਜਾਂਦਾ।
ਕਦੇ ਉਤਸ਼ਾਹ ਦੇ ਨਾਲ ਇਹਦੀ ਵੀ ਲੈ ਲਿਆ ਕਰ। ਸਾਰਾ ਦਿਨ ਭੋਰੀ ਜਾਂਦਾ ਹੁੰਨਾ, ਇਹਨੂੰ ਗੁਫਾ 'ਚ ਭੇਜ ਦਿੰਨਾ, ਤੂੰ ਆਪ ਵੀ ਇਹਦੀ ਲੈ ਲਿਆ ਕਰ ਕਦੇ। ਤੈਨੂੰ ਤਾਂ ਮੇਰੇ ਸਾਲੇ ਦਾ ਬਾਬਾ ਸੀ ਰੋਜ਼ ਵੇ, ਚਟਨੀ ਖਾਈ ਜਾਂਦਾ ਸਾਰਾ ਦਿਨ। ਦਰਸ਼ਕ ਰੱਜ ਕੇ ਤੈਨੂੰ ਤੇ ਭਰਜਾਈ ਨੂੰ ਇੰਨਾ ਜਲੀਲ ਕਰਦੇ ਨੇ, ਪਰ ਤੁਸੀਂ ਜਰਾ ਵੀ ਫੀਲ ਨਹੀਂ ਕਰਦੇ। ਲਸਣ ਜ਼ਿਆਦਾ ਹੋਣਾ ਜ਼ਰੂਰੀ ਨਹੀਂ ਹੈਗਾ ਬੰਦੇ ਦੇ। ਤੇ ਨਾਲੇ ਕੁਛ ਜੇ ਤੈਨੂੰ ਅੰਗਰੇਜ਼ੀ ਲਿਖਣੀ ਨਹੀਂ ਆਉਂਦੀ ਨਾ, ਤਾਂ ਤੂੰ ਨਾ ਲਿਖਿਆ ਕਰ। ਕਿਉਂ ਤੂੰ ਅੰਗਰੇਜ਼ੀ ਦੀ ਮਾਂ ਭੈਣ ਇੱਕ ਕਰੀ ਜਾਂਦਾ ਹੁੰਦਾ? ਸਾਲਾ ਥੋੜੀ ਤਾਂ ਕੈਪਸ਼ਨ ਪੜ੍ਹ ਕੇ ਵੀ ਨਾ ਬੰਦੇ ਦੇ ਸਮਝ ਚ ਆ ਜਾਂਦੇ ਫਿਰ ਕੀ ਲਿਖਿਆ ਹੋਇਆ।
ਗੰਢਾ ਲਸਣ ਤਾਂ ਚੰਗੀ ਚੀਜ਼ ਹੈ।
ਸਾਫ ਸਫਾਈ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ। ਆਲੂ ਛਿੱਲ ਲਸਣ।
ਵਿਸ਼ੇਸ਼ ਧਿਆਨ ਕਾਹਦਾ ਗਾ?
ਸਾਫ ਸਫਾਈ ਦਾ।
ਲੈ ਇੱਕ ਗੰਢੀ ਹੋਰ ਲਿਆ, ਦੇਖੀ ਛੋਟੀ ਜਿਹੀ ਗੰਢੀ ਹੈ।
ਬਹੁਤ ਹੈ ਨੀ ਨੂਰ ਰੈਡੀ, ਬਹੁਤ ਦੇ ਨਹੀਂ, ਰੁਕ ਜਾ।
ਵਿਸ਼ੇਸ਼ ਧਿਆਨ ਸਫਾਈ ਦਾ ਨਹੀਂ ਹੈਗਾ, ਵਿਸ਼ੇਸ਼ ਧਿਆਨ ਸਿਰਫ ਮੰਮਿਆਂ ਦਾ ਵਾ, ਵੀ ਇਹਨੂੰ ਪਤਾ ਕੈਮਰਾ ਕਦੋਂ ਮੰਮਿਆਂ ਤੇ ਮਾਰਨਾ, ਵੀ ਕਦੋਂ ਤਾਂ ਚੁੰਨੀ ਲੈਣੀ ਹੈ। ਚੁੰਨੀ ਦਾ ਤੁਹਾਡਾ ਕੋਈ ਫਾਇਦਾ ਨਹੀਂ। ਇਹਨੂੰ ਕਹਿ ਕਰ ਭਾਈ ਲਾਗੇ ਰੱਖ ਦਿਆ ਕਰ। ਨਾਲੇ ਇਹੀ ਗੰਢਾ ਜਿਹੜੇ ਦੋ ਚੱਕੇ ਨੇ, ਇੱਕ ਆਪਦੇ ਨਾਲ ਇੱਕ ਇਹਦੇ ਦੇ ਦੇ, ਸਾਥ ਤੁਹਾਡੇ ਕੀੜੇ ਨੂੰ ਘੱਟੋ ਘੱਟ ਨਸ਼ਾ ਹੀ ਹੋ ਜਾਊਗਾ ਲਸਣ ਦਾ। ਤੁਹਾਡੇ ਤਾਂ ਲੱਛਣ ਸਹੀ ਹੋਣੇ ਨਹੀਂ, ਕੀ ਪਤਾ ਸਾਲਾ ਕੀੜਾ ਹੀ ਠੀਕ ਕਰ ਦੇਵੇ ਇਹ ਲੱਛਣ। ਯਾਰ ਤੁਹਾਡੇ ਇਹ ਬਲੌਗ ਵਾਲੇ ਨਹੀਂ ਚੱਲਣੇ ਹੈਗੇ। ਐਂ ਕਰਿਆ ਕਰ, ਕੋਈ ਰਾਤ ਦਾ ਬਲੌਗ ਵੀ ਬਣਾ ਕੇ ਪਾ ਜਿਹੜਾ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਬਣਾਈਦਾ ਹੁੰਦਾ, ਦੇਖੀ ਕਿਵੇਂ ਵਾਇਰਲ ਹੁੰਦਾ ਤੇਰਾ ਉਹ। ਫੁੱਦੂਆਂ ਦੇ ਘਰ ਫੁੱਦੂ ਆਏ, ਫੁੱਦੂਆਂ ਨੇ ਰਲ ਮਿਲ ਜਸ਼ਨ ਮਨਾਏ, ਤੇ ਇਹ ਆਖੇ ਸਾਲਾ ਵੱਡਾ ਫੁੱਦੂ ਕੌਣ ਫੁੱਦੂ, ਸਭ ਤੋਂ ਵੱਡਾ ਫੁੱਦੂ ਹੈ ਆਪ ਫੁੱਦੂ। ਸਾਲੇ ਨੂੰ ਕੁਸੇ ਨੂੰ ਕਹਿ ਪਈ ਇਸ ਨੂੰ ਕੁਹਾੜੇ ਨਾਲ ਵੱਢ, ਸਾਲਾ ਆਰੀ ਨਾਲ ਵੱਢਣ ਲੱਗਿਆ ਹੋਇਆ। ਐਂ ਕਰ, ਇਹਨੂੰ ਆਪਦੇ ਲੱਤ ਤੇ ਰੱਖ ਕੇ ਵੱਢ ਲੈ, ਸਾਲਾ ਹੋਰ ਹੀ ਕੁਸੇ ਪਾਉਣ ਲੱਗਿਆ ਹੋਇਆ। ਐਂ ਕਰ, ਇਹ ਲੱਕੜ ਤੇ ਤੂੰ ਤਾਂ ਪੱਟਣੀ ਨਹੀਂ ਹੈਗੀ, ਨੂੰ ਉਹਦੀ ਮੰਮੀ ਨੂੰ ਬੁਲਾ, ਦੰਦਾਂ ਨਾਲ ਹੀ ਪਾੜ ਤੂੰ, ਦੇਖੀ ਮੈਂ ਤਾਂ ਮਾਰਨੇ ਆ। ਤੇ ਰਹੀ ਗੱਲ ਲੁੱਲ ਲੈਣੀ ਦੀ ਆ, ਇਸ ਦੀ ਵੀਡੀਓ ਬਣਾ ਕੇ ਪਾਉਣ ਦਾ ਕੀ ਫਾਇਦਾ? ਸਾਲੀ ਕੋਈ ਤੁਕ ਬਣੀ ਉਹੀ ਸਾਲਾ ਜਨਤਾ ਨੂੰ ਦਿਖਾਈ ਜਾਊ ਸੜੇ ਜਿਹੇ ਬਲੌਗ। ਕਿਉਂ ਘੁੱਸਿਆ ਇੰਨੀ ਬਰੀਕ ਕਰਦਾ ਤੂੰ?
ਓ ਤੇਰੀ ਭੈਣ ਦੀ, ਓ ਤੇਰੀ ਭੈਣ, ਓ ਕੁੱਤਿਆ।
ਤੇ ਮੈਨੂੰ ਕਹਿੰਦੇ ਨੇ ਡੱਕਾ ਕੀ ਕੰਮ ਦਾ? ਆ ਦੇਖ ਲਓ, ਡੱਕੇ ਨੇ ਸਾਗ ਘੋਟਤਾ ਵਧੀਆ।
ਕਿਹਾ ਸੀ ਦੋਸਤੋ ਤੁਹਾਨੂੰ ਵੀ ਇਹਨਾਂ ਤੋਂ ਬਚ ਕੇ ਰਿਹਾ ਕਰੋ, ਇਹਨਾਂ ਦਾ ਖਾਣਾ ਪੀਣਾ ਨਾ ਖਾਇਆ ਕਰੋ। ਰਾਤ ਨੂੰ ਇਹ ਡੱਕਾ ਲੈਂਦੀ ਆ ਤੇ ਉਹਦੇ ਨਾਲ ਹੀ ਹੁਣ ਇਹ ਆ ਕੁਛ ਕਰਨ ਲੱਗੀ ਪਈ ਆ। ਸਾਲੇ ਦਸ ਰੁਪਏ ਦੀ ਘੋਟਣੀ ਲੈ ਲਓ, ਉਹਦੇ ਨਾਲ ਘੋਟ ਲੋ, ਕੀ ਸਾਲੀ ਭੋਟ ਲੱਗੇ ਹੋਇਆ, ਇੰਨਾ ਪੈਸਾ ਆਉਂਦਾ। ਹੋਰ ਦੀ ਮੰਮੀ ਦਿਖਾ ਕੇ ਵੀਹ ਕਿੱਲੇ ਲੈ ਲਏ, ਸਾਲੇ ਨੇ ਇੱਕ ਵੀਹ ਤੀਹ ਰੁਪਏ ਦੀ ਘੋਟਣੀ ਨਹੀਂ ਲੈ ਸਕਿਆ। ਫੇਰ ਕਹਿੰਦੇ ਜਨਤਾ ਸਾਨੂੰ ਗਾਲਾਂ ਕੱਢਦੀ ਆ। ਹੋਰ ਤੁਹਾਡੇ ਸਾਰੇ ਹਾਰ ਪਵੇ, ਸਾਰਾ ਦਿਨ ਭੁਰੀ ਜਾਓਗੇ ਤੁਸੀਂ। ਐਂ ਕਰੋ, ਹੁਣ ਇਹ ਡੱਕਾ ਦੋਵੇਂ ਜਾਣੇ ਨਾ ਚਿੱਤੜਾਂ ਚ ਲੈ ਲਓ, ਹੋਰ ਤਾਂ ਤੁਹਾਡੇ ਪੱਲੇ ਕੋਈ ਕੰਮ ਹੈ ਨਹੀਂਗਾ।
ਤੇ ਹੁਣ ਥੋੜੀ ਦੇ ਟਾਈਮ ਚ ਮਧਰੀ ਨਾਲ ਘੋਟਿਆ ਜਾਊਗਾ। ਆ ਦੇਖ।
ਹੈ ਸਾਲੀ ਪਾਗਲ ਜਨਾਨੀ, ਸਾਰਾ ਦਿਨ ਮੂਰਖਾਂ ਵਾਲੀਆਂ ਗੱਲਾਂ ਕਰਦੀ ਰਹਿੰਦੀ ਹੈ ਇਹ ਵੀ। ਹੁਣ ਐ ਕਰ, ਸਾਗ ਘੋਟ ਕੇ ਨਾ ਇਹ ਡੱਕਾ ਨੂਰ ਦੇ ਪਾਪੇ ਦੇ ਦੇ ਚਿੱਤੜਾਂ ਚ। ਸਾਲਾ ਜਿਹੜਾ ਕੈਮਰਾ ਲਈ ਬੈਠਾ ਤੇਰੇ ਸਾਹਮਣੇ, ਕੂਸੇ ਜੰਮਣ ਕੰਧਾਂ ਕੰਬਣ ਤੇ ਗਵਾਂਢੀ ਕਹਿੰਦੇ ਭੁਚਾਲ ਆ ਗਿਆ। ਭੁਚਾਲ ਕਾਹਨੂੰ ਆ ਗਿਆ? ਸਰਸੇ ਵਾਲਾ ਇਹਨਾਂ ਦੀ ਬੁੱਕ ਘਰ ਦੇ ਅੰਦਰ ਆ ਗਿਆ। ਅੱਗੇ ਇਹ ਆਪ ਜਾਂਦੇ ਸੀ ਗੁਫਾ ਚ, ਹੁਣ ਉਹ ਇਹਨਾਂ ਦੇ ਘਰੇ ਆ ਗਿਆ।
बस हवा निकल गई।
ਇੱਕ ਆਹ ਦੇਖ ਲਓ ਬੁੜੀ ਮਹੰਤ, ਇਹਨੂੰ ਲੁੱਲ ਤੇ ਝੂਟੇ ਚਾਹੀਦੇ ਆ। ਇਹਨੂੰ ਕੋਈ ਸਰੀਏ ਤੋੜਨ ਵਾਲੇ ਜਵਾਕਾਂ ਨੇ ਖੇਡਣ ਲਈ ਕੁਛ ਤਾਂ ਛੱਡ ਦੇ। ਭੋਰੀ ਜਾਓ ਜਿੰਨੇ ਭੋਰ ਸਕਦੇ ਹੋ, ਅਸੀਂ ਤਾਂ ਵਿਹਲੇ ਆ। ਅਸੀਂ ਤਾਂ ਸਿਰਫ ਤੁਹਾਨੂੰ ਗਾਲਾਂ ਕੱਢਣ ਆਇਆ ਮੈਨੂੰ ਤਾਂ ਲੱਗਦਾ ਇਹ। ਬਾਕੀ ਡੰਡੇ ਤੇ ਬਹਿ ਕੇ ਤਾਂ ਮੈਂ ਭੋਰਾ ਨਹੀਂ ਹਿਲਦੀ, ਇਹਦੀ ਪੁਰਾਣੀ ਆਦਤ ਆ। ਡੰਡਿਆਂ ਨੂੰ ਤਾਂ ਬੜਾ ਵਧੀਆ ਤਰੀਕੇ ਤੇ ਬਹਿੰਦੀ ਆ, ਪੂਰਾ ਸਿੱਧਾ ਰੱਖ ਕੇ। ਪਤਾ ਨਹੀਂ ਆ ਮੱਝ ਕਿਹਨਾਂ ਨੇ ਖੋਲਤੀ ਅੱਜ। ਲੈ ਦੱਸ ਬੂਕ ਜੀ, ਕਿਹੜੇ ਕੰਮਾਂ ਤੇ ਪਈ ਹੋਈ ਆ ਇਹ? ਘਰੇ ਜਾ ਕੇ ਕੋਈ ਕੰਮ ਧੰਦਾ ਕਰ ਲੈ।
बात तो सही है।
ਤੋਬਾ ਤੋਬਾ ਤੋਬਾ, ਇੰਨਾ ਪਤੀਲਾ ਸਾਡੇ ਡੰਗਰਾਂ ਦਾ ਦਰੀ ਵਾਲਾ ਨਹੀਂ ਲਿਬੜਦਾ ਜਿੰਨਾ ਪਤੀਲਾ ਇਹਨਾਂ ਦਾ ਦਾਲ ਬਣਾਉਣ ਵਾਲਾ ਲਿਬੜਿਆ ਪਿਆ। ਇਹ ਪਤਾ ਨਹੀਂ ਸਾਰਾ ਦਿਨ ਕੀ ਕਰਦੀ ਰਹਿੰਦੀ ਐ, ਖਾ ਖਾ ਢਿੱਡ ਕਦੀ ਵਾਂਗੂ ਕੱਢਿਆ। ਇਹਨੂੰ ਭਾਂਡੇ ਟਿੰਡੇ ਵੀ ਧੋ ਲਿਆ ਕਰ ਜਿਹਦੇ ਵਿੱਚ ਖਾਂਦੇ ਹੋ। ਕਿਵੇਂ ਸਾਲੀ ਲਿਬੜੀ ਪਈ ਆ ਪਤੀਲੀ ਇਹ। ਆਪ ਸਾਲੀ ਐ ਸੁਰਖੀ ਬਿੰਦੀ ਲਾ ਕੇ ਬਈ ਜਿਵੇਂ ਨਵੀਂ ਵਿਆਹੀ ਹੁੰਦੀ ਆ। ਪਹਿਲੇ ਆਪ ਹਾਰੀ ਵੀ ਧੋ ਲਿਆ ਕਰ। ਇਹ ਖਾ ਖਾ ਸਾਲੀ ਗਧੇ ਵਾਂਗੂ ਫੈਲ ਰਹੀ ਪਈ ਆ। ਸਾਲੀ ਤੋਂ ਬੈਠਾ ਵੀ ਨਹੀਂ ਜਾਂਦਾ ਚੁੱਲ੍ਹੇ ਤੇ। ਇਹਦੇ ਲਈ ਵੀ ਅੱਡ ਮੰਜਾ ਬਣਾ ਕੇ ਰੱਖਿਆ ਹੋਇਆ ਇਹਨੇ। ਹੁਣ ਕੁਝ ਵੀ ਦਵਾਨਾ ਕੇ ਨਾ ਕਰੇ ਭਰਾਵਾ, ਆਪਦੇ ਘਰ ਦਾ ਖਾਂਦੀ ਆ। ਭਰਾਵੋ, ਖਾਂਦੀ ਤਾਂ ਆਪਦੇ ਘਰ ਦਾ ਹੀ ਆ, ਪਰ ਉਹ ਖਾਂਦੇ ਲੋਕਾਂ ਨੂੰ ਮੰਮੇ ਦਿਖਾ ਗਈ ਆ। ਕੁੱਲ ਮਿਲਾ ਕੇ ਤਾਂ ਇਹ ਆ, ਸਾਲੀ ਖਾ ਖਾ ਸੂਰੀ ਬਣੀ ਪਈ ਆ ਇਹ। ਬਾਕੀ ਮਹੰਤਾਂ ਦਾ ਪਤੀਲਾ ਬਣਿਆ ਪਿਆ ਇਹ, ਦੁਰ ਫਿੱਟੇ ਮੂੰਹ ਇਹਦੇ।
ਇਹ ਬਣ ਗਿਆ ਰਾਇਤਾ।
ਇਹ ਭੈਣ ਉਹ ਸੰਨੇ ਕਰਕੇ ਖਾਈ ਜਾਂਦੀ ਆ ਸਾਰਾ ਦਿਨ। ਕਹਿਣਾ ਤਾਈਓ ਤਾਂ ਸਾਲੀ ਮੱਝ ਵਰਗੀ ਆ ਇਹ, ਤੇ ਸੰਨੇ ਹੀ ਖਾਂਦੇ ਨੇ ਇਹ। ਬਾਕੀ ਇਹ ਡੰਗਰਾਂ ਦੀ ਸੰਨੀ ਆ।
समझ रहे हो? समझ रहे हो आप? समझ रहे हो ना?
ਕੀ ਚੱਕਰ ਪੈ ਗਿਆ? ਮੈਨੂੰ ਲੱਗਦਾ ਤੂੰ ਸਾਡਾ ਗੁੱਸਾ ਕਰ ਗਿਆ। ਅੱਜ ਦੇ ਵਲੌਗ 'ਚ ਤਾਂ ਜਨਤਾ ਨੂੰ ਮੰਮੇ ਨਹੀਂ ਦਿਖਾਈ, ਨਹੀਂ ਤਾਂ ਨੂਰ ਦੀ ਮੰਮੀ ਦੀ ਹੈਡਲਾਈਟਾਂ ਤੂੰ ਲੋਕਾਂ ਦੀ ਅੱਖਾਂ 'ਚ ਮਾਰਦਾ ਸਿੱਧੀਆਂ। ਚਲੋ ਭਾਈ, ਇੱਕ ਟਾਈਮ ਦਾ ਨੀਰਾ ਰਲ ਗਿਆ। ਹੁਣ ਤਾਂ ਖੁਰਲੀ 'ਚ ਆ ਕੇ ਖਾਣਗੇ। ਹੁਣ ਐਂ ਕਰੋ, ਖੁਰਲੀ 'ਚ ਪਾ ਲਓ ਇਹਨੂੰ, ਫੇਰ ਦੂਜਿਆਂ ਨੇ ਖਾਣ ਲੱਗ ਜਾਵੇ ਇਹਨੂੰ।
ਟੇਸਟੀ ਟੇਸਟੀ ਰਾਇਤਾ ਬਣ ਗਿਆ।
ਟੇਸਟੀ ਟੇਸਟੀ ਰਾਇਤਾ। ਕੱਦੂ ਵੀ ਪਾਇਆ ਕੱਦੂ?
ਨਹੀਂ, ਪਿਆਜ਼ ਦਾ ਬਣਾਇਆ।
ਇੱਕ ਤਾਂ ਇਹ ਸਾਲੇ ਟੈਸਟੀ ਟੈਸਟੀ ਬਹੁਤ ਕਹਿੰਦੇ ਆ, ਸਾਲਾ ਟੇਸਟੀ ਇਹਨਾਂ ਨੂੰ ਕਹਿਣਾ ਨਹੀਂ ਹੁੰਦਾ, ਟਾਸਟੀ ਟਾਸਟੀ ਪਤਾ ਨਹੀਂ ਸਾਲੇ ਕਿਹੜੀ ਭਾਸ਼ਾ ਬੋਲਦੇ ਆ ਇਹ। ਐਂ ਕਰ, ਹੁਣ ਇਹਦੇ ਵਿੱਚ ਇੱਕ ਕੌਲੀ ਰੇਤੇ ਦੀ ਪਾ ਲੈ ਭਾਈ, ਮੰਜਨ ਕਰੀ ਜਾਇਓ ਦੰਦਾਂ ਨਾਲ। ਮੈਨੂੰ ਤਾਂ ਇਹ ਲੱਗਦਾ ਜੇ ਇਹ ਆਪਾਂ ਸੰਨੀ ਜੇ ਪਸ਼ੂਆਂ ਨੂੰ ਤਾਂ ਦੇਣਾ, ਮੈਨੂੰ ਤਾਂ ਲੱਗਦਾ ਸਾਡੇ ਨੂੰ ਪਸ਼ੂਆਂ ਨੇ ਵੀ ਨਾ ਕਰ ਦੇਣੀ ਆ। ਉਹਨਾਂ ਨੇ ਕਹਿਣਾ ਸਾਲਾ ਜਾਂਦੇ ਸਾਡੇ ਮੂਹਰੇ ਕੀ ਧਰਤਾ। ਉਹ ਵੀ ਦੋ ਘਰੇ ਬੁੱਲ ਫੇਰੂਗੇ ਸਾਡੀ ਮੱਝ ਤਾਂ ਇਹਨੂੰ ਦੇਖ ਕੇ ਵੀ।
ਖਤਮ, bye bye, tata, good bye, ਗਿਆ।